N R I ਭਰਾਵੋ, ਜੋ ਗੱਡੀਆਂ ਦੇਖ ਰਹੇ ਹੋ ਵੱਡੀਆਂ ਵੱਡੀਆਂ, ਇਹ ਸਾਰੀਆਂ ਤੁਹਾਡੇ ਲਈ ਨੇ। ਜਦੋਂ ਪੰਜਾਬ 'ਚ ਆਉਂਦੇ ਹੋ ਤਾਂ ਇੱਥੇ ਆ ਕੇ ਗੱਡੀ ਖਰੀਦਣ, ਵੇਚਣ ਜਾਂ ਰਿਸ਼ਤੇਦਾਰਾਂ ਤੋਂ ਮੰਗਣ ਦਾ BROTHER'S LUXURY CAR ਵਾਲਿਆਂ ਨੇ ਝੰਜਟ ਹੈ ਜਿਹੜਾ ਤੁਹਾਡਾ ਖਤਮ ਕਰ ਦਿੱਤਾ ਹੈ। ਹੁਣ ਕਰਨਾ ਕੀ ਹੈ? ਜਦੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਤੁਸੀਂ ਪੰਜਾਬ ਲਈ ਜਹਾਜ਼ ਚੜ੍ਹਨਾ ਹੈ ਤਾਂ ਸਿਰਫ ਇੱਕ ਫੋਨ ਕਾਲ ਕਰਨੀ ਹੈ। ਜਿੱਥੇ ਕਹੋਗੇ ਇਹਨਾਂ ਗੱਡੀਆਂ ਦੇ ਵਿੱਚੋਂ ਤੁਹਾਡੀ ਮਨਪਸੰਦ ਦੀ ਗੱਡੀ, ਜਿਹੜੀ ਗੱਡੀ ਚਲਾਉਣ ਦੇ ਸ਼ੌਕੀਨ ਹੋ, ਤੁਹਾਡੇ ਅੱਗੇ ਏਅਰਪੋਰਟ ਤੇ ਪਹੁੰਚੀ ਮਿਲੇਗੀ। ਤੇ ਬਾਕੀ ਇਹਦੇ ਬਾਰੇ ਜਾਣਕਾਰੀ ਲੈਂਦੇ ਆ BROTHER'S LUXURY CAR ਦੇ ਜਿਹੜੇ ਐਮ ਡੀ ਹੈ ਬਾਈ ਮਨਿੰਦਰ ਲਦਾਲ। ਮਨਿੰਦਰ, ਪਹਿਲਾਂ ਤਾਂ ਗੱਡੀਆਂ ਦਿਖਾ ਦਿਓ, ਕਿਹੜੀਆਂ ਕਿਹੜੀਆਂ ਗੱਡੀਆਂ ਨੇ, ਕਿਹੜੇ ਕਿਹੜੇ ਮਾਡਲ ਹੈ ਤੁਹਾਡੇ ਕੋਲੇ, ਕਿੰਨੀਆਂ ਕੁ ਗੱਡੀਆਂ ਉਪਲਬਧ ਰਹਿੰਦੀਆਂ ਨੇ?
ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਆਉਣ ਵਾਸਤੇ।
ਹੂੰ
ਤੇ ਬਾਈ, ਆਪਣੇ ਕੋਲ ਜਿਹੜੀਆਂ ਗੱਡੀਆਂ ਨੇ ਉਹ ਪੰਜ ਸੀਟਰ ਤੋਂ ਲੈ ਕੇ ਸੱਤ ਅੱਠ ਸੀਟਰ ਸਾਰੀਆਂ ਕਾਰਾਂ ਨੇ।
ਹੂੰ ਹੂੰ
ਤੇ ਜਿਵੇਂ ਹੈਚਬੈਕ ਵਾਲਾ ਛੋਟਾ ਸੈਗਮੈਂਟ ਹੈ, ਵਰਨਾ ਹੈ, ਸਵਿਫਟ ਡਿਜ਼ਾਇਰ ਹੈ ਤੇ ਬਰੀਜ਼ਾ ਹੈ।
ਹਾਂ ਹੂੰ
ਆਪਣੇ ਕੋਲ ਸਕਾਰਪੀਓ, ਸਕਾਰਪੀਓ ਐਨ, ਉਸ ਤੋਂ ਬਾਅਦ ਥਾਰ, ਮਹਿੰਦਰਾ ਥਾਰ, ਪੁਰਾਣੇ ਵਾਲੀ ਫੋਰਚੂਨਰ, ਨਿਊ ਸ਼ੇਪ ਫੋਰਚੂਨਰ, ਤੇ ਇੱਥੋਂ ਤੱਕ ਕਿ ਆਪਾਂ ਰੂਬੀਕੌਨ ਡਿਫੈਂਡਰ ਵੀ ਪ੍ਰੋਵਾਈਡ ਕਰਵਾਉਨੇ ਆ।
ਥੋੜ੍ਹਾ ਐਨ ਹੋ ਜਾਓ, ਉਧਰ ਨੂੰ ਰੱਖ ਲਓ ਥੋੜ੍ਹਾ, ਉਧਰ ਨੂੰ ਰੱਖ ਲਓ ਥੋੜ੍ਹਾ। ਹੂੰ ਹੂੰ ਹਾਂ ਹਾਂ
ਕਿ ਇਹ ਇੱਕ ਸਾਰਾ ਗਰੁੱਪ ਬਣਿਆ ਹੁੰਦਾ, ਚੈਨ ਬਣੀ ਹੁੰਦੀ ਹੈ। ਜਦੋਂ ਪੰਜਾਬ ਲੈਵਲ ਤੇ ਆਪਾਂ ਨਾਲ ਆਪਾਂ ਵੈਡਿੰਗ ਕਾਰ ਦਾ ਵੀ ਕੰਮ ਕਰਦੇ ਆ। ਜਿਹੜੀ ਵੀ ਗੱਡੀ ਅੱਜ ਜ਼ਿਆਦਾ ਰੈਂਟ ਦੇ ਵਿੱਚ ਚੱਲਦੀ ਆ, ਛੋਟੀ ਤੋਂ ਲੈ ਕੇ ਵੱਡੀ ਤੱਕ, ਹਰੇਕ ਕਾਰ ਆਪਣੇ ਕੋਲ ਅਵੇਲੇਬਲ ਹੈ।
ਮਨਿੰਦਰ, ਜਿਵੇਂ ਮੈਂ ਪਹਿਲਾਂ ਕਿਹਾ ਇੱਕ ਫੋਨ ਕਾਲ ਕਰਨੀ ਐਨ ਆਰ I ਭਰਾਵਾਂ ਨੇ, ਤਾਂ ਪ੍ਰੋਸੈਸ ਕੀ ਹੈ? ਗੱਡੀ ਕਿਰਾਏ ਤੇ ਲੈਣੀ ਹੈ, ਸੈਲਫ ਡਰਾਈਵ ਕਾਰ ਤੁਹਾਤੋਂ ਲੈਣੀ ਹੈ, ਤਾਂ ਉਹ ਪ੍ਰੋਸੈਸ ਕੀ ਹੈ ਇਹਦਾ ਪੂਰਾ ਜਿਹੜਾ?
ਪ੍ਰੋਸੈਸ ਬਾਈ, ਪਹਿਲਾਂ ਸਾਨੂੰ ਕਾਲ ਕਰਨੀ ਹੈ, ਜਿਹੜਾ ਐਡਵਾਂਸ ਟੋਕਨ ਮਨੀ ਪਾਉਣਾ ਹੈ ਉਹ ਕਰਕੇ ਆਪਣਾ ਨਾਮ ਤੇ ਡੇਟ ਲਿਖਾ ਦੇਣਾ ਹੈ।
ਹੂੰ ਹੂੰ
ਤੇ ਜੇਕਰ ਉਹ ਗੱਡੀ ਚਾਹੁੰਦੇ ਨੇ ਏਅਰਪੋਰਟ ਤੇ, ਤਾਂ ਸਾਨੂੰ ਟਿਕਟ ਦੀ ਫੋਟੋ ਪਾ ਦੇਣੀ ਹੈ, ਤਾਂ ਗੱਡੀ ਏਅਰਪੋਰਟ ਤੇ ਪਹੁੰਚ ਜੂਗੀ। ਜੇ ਉਹ ਚਾਹੁੰਦੇ ਨੇ ਵੀ ਗੱਡੀ ਸਾਡੇ ਘਰ ਪਹੁੰਚੀ ਹੋਵੇ, ਤਾਂ ਘਰ ਦੀ ਲੋਕੇਸ਼ਨ ਪਾ ਦੇਣਾ।
ਅੱਛਾ,
ਜਿੱਥੇ ਕਹਿਣਗੇ ਉੱਥੇ ਗੱਡੀ ਪਹੁੰਚਦੀ ਕਰਦੇ ਆ ਜੀ ਆਪਾਂ।
ਇਹ ਤੇ ਸਹੂਲਤ ਕੀ ਕੀ ਦਿੰਦੇ ਹੋ ਇਹਦੇ ਵਿੱਚ? ਜਿਵੇਂ ਟੋਲ ਟੈਕਸ ਦੀ ਗੱਲ ਹੋ ਜਾਂਦੀ ਹੈ ਜਾਂ ਕਾਗਜ਼ਾਂ ਦੀ ਗੱਲ ਹੋ ਜਾਂਦੀ ਹੈ, ਤੇ ਗੱਡੀ ਕਿਹੜੀ ਕੰਡੀਸ਼ਨ ਦੇ ਵਿੱਚ, ਕੋਈ ਸਰਵਿਸ ਜਾਂ ਕੋਈ ਹੋਰ ਕੀ ਕੁਛ ਇਹਦੇ ਵਿੱਚ ਕਰਨਾ ਪੈਂਦਾ?
ਬਾਈ ਜੀ, ਸਾਰਾ ਕੁਝ ਹੋਇਆ ਹੁੰਦਾ, ਸਰਵਿਸ ਰਿਪੇਅਰ ਸਾਰੀ ਸਾਡੀ ਹੈ।
ਹੂੰ
ਇਹਦੇ ਵਿੱਚ ਪੰਜਾਬ ਪੰਜਾਬ ਦਾ ਟੋਲ ਫ੍ਰੀ ਦਿੰਨੇ ਆ ਆਪਾਂ। ਉਹ ਜਿਹੜਾ ਬੰਦਾ ਮਹੀਨੇ ਤੋਂ ਘੱਟ ਲਊਗਾ ਉਹਦੇ ਲਈ ਨਹੀਂ, ਜਿਹੜਾ ਮਹੀਨਾ ਘੱਟੋ ਘੱਟ ਮਹੀਨਾ ਹੋਊਗਾ ਉਹਦੇ ਲਈ ਟੋਲ ਫ੍ਰੀ ਹੈ ਤੇ ਪਿੱਕ ਤੇ ਡ੍ਰੌਪ ਫ੍ਰੀ ਹੈ। ਜਿੱਥੇ ਵੀ ਗੱਡੀ ਛੱਡਾਂਗੇ ਕੋਈ ਖਰਚਾ ਨਹੀਂ ਛੱਡਣ ਦਾ, ਠੀਕ ਹੈ।
ਅੱਛਾ,
ਜਿਹੜਾ ਮਹੀਨੇ ਤੋਂ ਘੱਟ ਲਊਗਾ ਉਹਨੂੰ ਪਊਗਾ, ਮਹੀਨੇ ਵਾਲੇ ਨੂੰ ਨਹੀਂ। ਤੇ ਬਾਕੀ ਇਹਦੇ ਵਿੱਚ ਕੀ ਹੈ ਵੀ ਜਿਵੇਂ ਦੀ ਗੱਡੀ ਲੈ ਕੇ ਜਾਣਗੇ ਉਵੇਂ ਦੀ ਦੇ ਜਾਣਾ। ਕੋਈ ਫਾਲਤੂ ਐਕਸਟਰਾ ਕੋਈ ਸਾਡਾ ਇਹਦੇ 'ਚ ਸਿਕਿਉਰਿਟੀ ਮਨੀ ਨਹੀਂ ਹੈਗਾ ਤੇ ਹੋਰ ਕੋਈ ਫਾਲਤੂ ਖਰਚੇ ਨਹੀਂ ਹੈਗੇ। ਬਹੁਤ ਘੱਟ ਜਿਹੜੀ ਡਾਕੂਮੈਂਟੇਸ਼ਨ ਹੈ, ਸਾਨੂੰ ਦੋ ਚੈੱਕ ਦੇ ਦੇਣਾ, ਐਫੀਡੇਵਿਟ ਦੇਣਾ, ਗੱਡੀ ਲੈ ਜਾਣਾ।
ਸ਼ਰਤਾਂ ਕੀ ਨੇਗੀਆਂ?
ਸ਼ਰਤਾਂ ਬਾਈ ਜੀ ਇਹੀ ਨੇ ਵੀ ਇੱਕੋ ਹੀ ਸ਼ਰਤ ਹੈ, ਜਿਵੇਂ ਦੀ ਗੱਡੀ ਲੈ ਕੇ ਜਾ ਰਹੇ ਹੋ ਉਵੇਂ ਦੀ ਵਾਪਸ ਕਰ।
ਹੂੰ ਹੂੰ
ਬਸ।
ਤੇ ਇਹਦੀ ਲਿਖਾ ਪੜ੍ਹੀ ਕੋਈ ਫਿਰ ਅ, ਕੋਈ ਅਦਾਲਤ 'ਚ ਜਾ?
ਲਿਖਾ ਪੜੀ ਇਹੀ ਹੈ ਬਾਈ ਜੀ, ਚੈੱਕ, ਐਫੀਡੈਵਿਟ ਤੇ ਆਈਡੀ ਜੀ।
ਅੱਛਾ, ਤੇ
ਹਾਂ, ਕੋਈ ਇਹਦੇ 'ਚ ਜ਼ਿਆਦਾ ਉਹ ਨਹੀਂ, ਉਹ ਸਾਰਾ ਕੁਝ ਅਸੀਂ ਲੈ ਕੇ ਆਵਾਂਗੇ, ਸਿਰਫ ਤੁਸੀਂ ਚੈੱਕ ਦੇਣੇ ਨੇ ਕਰੋ।
ਇਹ ਗੱਡੀਆਂ ਸਿਰਫ ਐਨ ਆਰ I ਭਰਾਵਾਂ ਵਾਸਤੇ ਨੇਗੀਆਂ?
ਬਾਈ ਜੀ, ਸਿਰਫ ਮੇਨ ਤਾਂ ਇਹ ਸਿਰਫ ਐਨ ਆਰ ਆਈਜ਼ ਲਈ ਨੇ, ਵਿੱਚ ਕੁਝ ਬੰਦੇ ਜਿਹੜੇ ਵਧੀਆ ਜਿਹੜੇ ਆਪਣੇ ਹੈਗੇ ਜੌਬ ਵਾਲੇ, ਕੁਝ ਬੰਦੇ ਉਹ ਵੀ ਲੈ ਕੇ ਜਾਂਦੇ ਨੇ ਆਪਣੇ ਤੋਂ, ਉਹਨਾਂ ਨੂੰ ਵੀ ਗੱਡੀਆਂ ਦਿੰਦੇ ਆ।
ਤੇ ਦੂਸਰੀ ਗੱਲ ਮੰਦਰ ਕਰੀਏ ਕਿ ਪੰਜਾਬ ਦੇ ਵਿੱਚ ਹੈ ਜਾਂ ਪੰਜਾਬ ਤੋਂ ਅਦਰ ਸਟੇਟਾਂ ਦੇ ਵਿੱਚ ਵੀ ਗੱਡੀ ਜਿਹੜਾ ਉਪਲਬਧ ਕਰਾਉਂਦੇ ਹੋ?
ਨਹੀਂ ਬਾਈ ਜਤਿੰਦਰ, ਇਹ ਕੱਲਾ ਪੰਜਾਬ ਨਹੀਂ, ਜਿੱਥੇ ਵੀ ਐਨ ਆਰ ਆਈ, ਚਾਹੇ ਉਹ ਰਾਜਸਥਾਨ ਗੰਗਾਨਗਰ ਦਾ, ਚਾਹੇ ਉਹ ਜੰਮੂ ਦਾ, ਚਾਹੇ ਉਹ ਦੇਹਰਾਦੂਨ ਦਾ, ਚਾਹੇ ਉਹ ਕਰਨਾਲ ਕੈਥਲ ਦਾ, ਜਿੱਥੋਂ ਦਾ ਵੀ ਹੋਵੇ ਐਨ ਆਰ ਆਈ ਬੰਦਾ ਹੋਵੇ, ਚਾਹੇ ਉਹ ਦਿੱਲੀ ਦਾ।
ਪੰਜਾਬੀ ਹੋਵੇ?
ਨਹੀਂ, ਕੋਈ ਇਹਦੇ ਚ ਉਹ ਨਹੀਂ, ਐਨ ਆਰ ਆਈ ਹੋਣਾ ਚਾਹੀਦਾ।
ਕੋਈ ਵੀ ਹੋਵੇ, ਐਨ ਆਰ I ਹੋਣਾ।
ਤੇ ਇਹ ਨਹੀਂ ਹੈਗਾ ਵੀ ਪੰਜਾਬੀ ਹੋਵੇ ਜਾਂ ਮਤਲਬ ਪੰਜਾਬ ਦਾ ਹੋਵੇ, ਐਨ ਆਰ ਆਈ ਹੋਵੇ, ਪਹਿਲੀ ਸ਼ਰਤ ਹੈ।
ਤੇ ਦੂਸਰੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਵੀ ਅ, ਛੱਡਣ ਦਾ ਵੀ ਲੈ ਕੇ ਆਉਣ ਦਾ ਵੀ ਤੁਹਾਡਾ, ਤੇ ਫਿਰ ਤੇਲ ਦਾ ਕੀ ਹੈਗਾ? ਤੇਲ ਦਾ ਸਿਸਟਮ ਕੀ ਹੈ? ਜਿਵੇਂ ਟੈਂਕੀ ਭਰ ਕੇ ਦਿੰਦੇ ਹੋ ਜਾਂ ਉਹਦਾ ਕੀ ਰੱਖਿਆ ਹੈਗਾ?
ਬਾਈ ਜੀ, ਉਹਦੇ ਚ ਜਾਂ ਟੈਂਕੀ ਭਰ ਕੇ ਦਿੰਨੇ ਆ ਜਾਂ ਜਿੰਨਾ ਕੁ ਗੱਡੀ 'ਚ ਤੇਲ ਹੁੰਦਾ, ਫੋਟੋ ਜਦੋਂ ਦਿੰਨੇ ਆ ਉਦੋਂ ਬੰਦਾ ਫੋਟੋ ਖਿੱਚ ਲੈਂਦਾ, ਗੱਡੀ ਦੀ ਵੀਡੀਓ ਬਣਾ ਲੈਂਦੇ ਨੇ। ਜ਼ਿਆਦਾਤਰ ਕੀ ਹੁੰਦਾ, ਵੀਡੀਓ ਬਣਾਈ ਜਾਂਦੀ ਹੈ ਵੀ ਜਿਵੇਂ ਦੀ ਗੱਡੀ ਕੰਡੀਸ਼ਨ 'ਚ ਦੇਤੀ ਉਵੇਂ ਦੀ ਲੈ ਲੈਂਦੇ।
ਕਿੰਨੀਆਂ ਕੁ ਗੱਡੀਆਂ ਨੇ ਜਿਹੜੀਆਂ ਉਪਲਬਧ ਰਹਿੰਦੀਆਂ ਨੇ ਤੁਹਾਡੇ ਕੋਲੇ? ਅ, ਜਿਵੇਂ ਕਹੀਏ, ਜਿਵੇਂ ਹੁਣ ਦੇਖਿਆ ਇੱਥੇ ਘੱਟੋ ਘੱਟ ਪੱਚੀ ਤੀਹ ਗੱਡੀਆਂ ਖੜੀਆਂ ਹੋਈਆਂ ਹੈਗੀਆਂ। ਅ, ਇਹ ਕਹਿ ਸਕਦੇ ਹਾਂ ਆਫ ਸੀਜ਼ਨ ਵੀ ਇੱਕ ਗਰਮੀ ਚੱਲ ਰਹੀ ਹੈ ਸ਼ਾਇਦ।
ਹਾਂ ਬਾਈ ਜੀ, ਹਜੇ ਵੀ ਆਪਣੀਆਂ ਬਹੁਤ ਕਾਰਾਂ ਨੇ ਜਿਹੜੀਆਂ ਗਈਆਂ ਹੋਈਆਂ ਨੇ। ਸੀਜ਼ਨ ਦੇ ਵਿੱਚ ਆਪਾਂ ਤਕਰੀਬਨ ਪੰਜਾਹ ਤੋਂ ਸੱਠ ਗੱਡੀਆਂ ਦੀ ਡੀਲ ਕਰਦੇ ਹਾਂ। ਦੇਖੋ, ਮੈਂ ਇਕੱਲਾ ਤਾਂ ਸਾਰੇ ਐਨ ਆਰ ਆਈਆਂ ਨੂੰ ਗੱਡੀਆਂ ਪੂਰੀਆਂ ਨਹੀਂ ਕਰ ਸਕਦਾ, ਪਰ ਕੋਸ਼ਿਸ਼ ਕਰਦੇ ਹਾਂ।
ਟੀਮ ਹੈ,
ਟੀਮ ਹੈ, ਵੱਧ ਤੋਂ ਵੱਧ ਭਾਈ ਆ ਜਿਹੜੇ ਜੁੜ ਕੇ ਨਾਲ ਇੱਕ ਦੂਜੇ ਨਾਲ ਚੈਨ ਬਣਾ ਕੇ ਹਨਾ, ਕਿ ਉਹਨਾਂ ਨੂੰ ਗੱਡੀ ਦੀ ਜ਼ਰੂਰਤ ਆਪਾਂ ਦਿੰਨੇ ਆ, ਸਾਨੂੰ ਲੋੜ ਹੈ ਉਹਦੇ ਦਿੰਦੇ। ਠੀਕ ਹੈ, ਰਲ ਮਿਲ ਕੇ ਕੰਮ ਚੱਲਦਾ, ਕੋਈ ਵੀ ਕਾਰੋਬਾਰ ਹੈ ਰਲ ਮਿਲ ਕੇ ਇੱਕ ਟੀਮ ਨਾਲ ਹੀ ਚੱਲਦਾ।
ਤੇ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਬਾਈ ਜੀ, ਆਪਾਂ ਨੂੰ ਤਕਰੀਬਨ ਇਹਦੇ ਵਿੱਚ ਸੱਤ ਅੱਠ ਸਾਲ ਹੋ ਗਏ ਕੰਮ ਕਰਦਿਆਂ ਨੂੰ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਜਿਵੇਂ ਚਲੋ ਆਪਾਂ ਪਹਿਲਾਂ ਥੋੜਾ ਜਿਹਾ ਘੱਟ ਸੀਗਾ ਤੇ ਜਿਉਂ-ਜਿਉਂ ਸਰਕਲ ਵਧੀ ਗਿਆ ਇਸ ਚੀਜ਼ 'ਚ, ਕਿਉਂਕਿ ਆਪਣਾ ਬਾਈ ਮੈਂ ਤੁਹਾਨੂੰ ਦੱਸਦਾ, ਸੰਗਰੂਰ ਤਾਂ ਆਪਾਂ ਹਾਈ ਬ੍ਰਾਂਡ ਬਣ ਚੁੱਕਿਆ, ਬ੍ਰਦਰ ਲਗਜ਼ਰੀ ਕਾਰ ਹੈ ਜਿਹੜੀ, ਤੇ ਪੰਜਾਬ ਦੇ ਵਿੱਚ ਵੀ ਆਪਾਂ ਪਹਿਲੇ ਗਿਣਤੀ ਦਿਆਂ ਚ ਬੰਦਿਆਂ ਚ ਰੈਂਟਲ ਵਾਲਿਆਂ ਚ ਆਉਨੇ ਆ। ਆਪਣੀ ਸਰਵਿਸ ਹੈ ਜਿਹੜੀ, ਆਪਾਂ ਆਪਣੀ ਸਰਵਿਸ ਲਈ ਵੀ ਮਸ਼ਹੂਰ ਆ ਬਾਈ, ਕਿ ਐਨ ਆਰ ਆਈ ਆਪਣੇ ਰਿਸ਼ਤੇਦਾਰ ਨੂੰ ਫੋਨ ਬਾਅਦ ਚ ਕਰਦੇ ਨੇ, ਪਹਿਲਾਂ ਆਪਾਂ ਨੂੰ ਕਰਦੇ ਨੇ।
ਇੱਕ
ਜਿਹੜੇ ਬੰਦੇ ਆਪਣੇ ਨਾਲ ਜੁੜੇ ਹੋਏ ਨੇ ਨਾ, ਉਹ ਆਪਾਂ ਨੂੰ ਪਹਿਲਾਂ ਫੋਨ ਕਰਦੇ ਨੇ, ਰਿਸ਼ਤੇਦਾਰ ਨੂੰ ਘੱਟ ਦੱਸਦੇ ਨੇ, ਘਰ ਵੀ ਨਹੀਂ ਕਈ ਤਾਂ ਦੱਸਦੇ ਵੀ ਬਾਈ ਤੁਸੀਂ ਆ ਜਿਓ, ਬਸ ਉਦੋਂ ਹੀ ਆਪਾਂ ਉੱਥੇ ਜਾਵਾਂਗੇ।
ਇੱਕ ਬਿਜ਼ਨਸ ਕਰਦੇ ਆ ਤਾਂ ਜਿਹੜੀ ਆਪਣੀ ਬੈਕਗ੍ਰਾਉਂਡ ਹੁੰਦੀ ਆ, ਆਪਾਂ ਪਿੱਛੇ ਕੀ ਕੀਤਾ, ਉਹਦਾ ਵੀ ਲਾਹਾ ਮਿਲਦਾ ਹੈ।
ਬਿਲਕੁਲ।
ਤੁਸੀਂ ਜਿਵੇਂ ਇੱਕ ਫੌਜ ਦੇ ਵਿੱਚ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕੀਤੀ, ਉਸ ਤੋਂ ਬਾਅਦ ਹਰਿਆਣਾ ਪੁਲਿਸ 'ਚ ਭਰਤੀ ਹੋ ਗਏ, ਦਿੱਲੀ ਅੰਦੋਲਨ ਚੱਲਿਆ, ਉਸ ਅੰਦੋਲਨ ਦੇ ਚੱਲਦੇ ਜਿਹੜਾ ਭਾਜਪਾ ਨੇ ਮੰਨ ਲੈ ਕੁਝ ਹੱਥਕੰਡੇ ਵਰਤੇ ਕਿਸਾਨਾਂ ਤੇ, ਅੱਤਿਆਚਾਰ ਕੀਤਾ, ਉਹਨੂੰ ਲੈ ਕੇ ਤੁਸੀਂ ਹਰਿਆਣਾ ਪੁਲਿਸ ਦੀ ਨੌਕਰੀ ਵੀ ਛੱਡੀ।
ਹਾਂਜੀ, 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 ਹਾਂਜੀ
ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਇਆ, ਚੈਨਲਾਂ ਨੇ ਇੰਟਰਵਿਊਆਂ ਕੀਤੀਆਂ ਤੁਹਾਡੀਆਂ।
ਹਾਂਜੀ
ਫਿਰ ਤੁਸੀਂ ਆਰਓ ਦੇ ਪਾਣੀ ਦੀ ਜਿਹੜੀ ਲੰਮਾ ਸਮਾਂ ਉੱਥੇ ਤੇਰਾਂ ਮਹੀਨੇ ਸੇਵਾ ਕੀਤੀ ਜਿਹੜੀ ਟਿੱਕਰੀ ਬਾਰਡਰ ਤੇ, ਉਹ ਵੀ ਖੂਬ ਚਰਚਾ ਦੇ ਵਿੱਚ ਰਿਹਾ।
ਹਾਂਜੀ।
ਉਹਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਲੋਕ ਤੁਹਾਡੇ ਨਾਲ ਜੁੜਦੇ ਨੇ, ਇਹ ਸਾਹਮਣੇ ਆਉਂਦਾ ਹੈਗਾ।
ਬਾਈ ਜੀ, ਅਸਲ 'ਚ ਉਹ ਨਾ ਉਸ ਟਾਈਮ ਸਾਨੂੰ ਬਹੁਤ ਭਾਈਆਂ ਨੇ ਕਿਹਾ ਕਿ ਆਪਣਾ ਪੇਜ ਬਣਾ ਲਓ, ਪੇਜ ਬਣਾ ਲਓ, ਦਿੱਲੀ ਰਹਿੰਦੇ ਸੀ। ਚਲੋ ਅਸੀਂ ਪੇਜ ਨਹੀਂ ਬਣਾਇਆ, ਅਸੀਂ ਇਹ ਸੋਚਦੇ ਸੀ ਵੀ ਜਿਹੜਾ ਪ੍ਰਮਾਤਮਾ ਨੂੰ ਦਿਖਾਉਣ ਦੀ ਜ਼ਰੂਰਤ ਨਹੀਂ, ਉਹਦਾ ਜਿਹੜਾ ਫਲ ਅੱਜ ਸਾਨੂੰ ਮਿਲ ਰਿਹਾ ਉਹ ਵਾਕਈ ਗੱਲ ਸੱਚੀ ਹੈ। ਉਸ ਪ੍ਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਦਿਖਾਉਣ ਦੀ ਲੋੜ ਨਹੀਂ ਹੁੰਦੀ। ਜਦੋਂ ਆਪਾਂ ਕੋਈ ਵੀ ਚੰਗਾ ਕੰਮ ਕਰਦੇ ਆਂ, ਸੇਵਾ ਕਰਦੇ ਆਂ, ਉਹ ਫਲ ਆਪੇ ਦਿੰਦਾ। ਉਹ ਫਲ ਦੇ ਰੂਪ 'ਚ ਹੀ ਹੈ ਜੋ ਕੁਝ ਹੈ। ਇੰਨਾ ਕੁ ਐਨ ਆਰ I ਭਰਾਵਾਂ ਦਾ ਪਿਆਰ ਮਿਲਿਆ ਕਿ ਜਦੋਂ ਕਿਸੇ ਨੂੰ ਪਤਾ ਲੱਗਦਾ ਵੀ ਇਹਨਾਂ ਬੰਦਿਆਂ ਨੇ ਉੱਥੇ ਸੇਵਾ ਕੀਤੀ, ਬਾਈ ਉਹ ਚਾਹੇ ਕੁਛ ਮਰਜ਼ੀ ਹੋਵੇ, ਉਹ ਗੱਡੀ ਵੀ ਆਪਾਂ ਨੂੰ ਕਹਿੰਦੇ ਤੁਹਾਡੇ ਤੋਂ ਹੀ ਲੈਣੀ ਆ, ਚਾਹੇ ਸਾਡੇ ਕੋਲ ਅਵੇਲੇਬਲ ਨਹੀਂ ਹੈ ਹੁੰਦੀ, ਵੀ ਤੁਸੀਂ ਕਰਾ ਕੇ ਦਿਓ। ਆਪਾਂ ਕਈ ਬੰਦਿਆਂ ਨੂੰ ਇਹ ਲਾ ਲਓ ਗੱਡੀਆਂ ਮੌਕੇ ਤੇ ਵੀ ਖਰੀਦ ਕੇ ਦਿੱਤੀਆਂ ਨੇ। ਕਈ ਬੰਦੇ ਹੁੰਦੇ ਨੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਬੁਕਿੰਗ ਹੁੰਦੀ ਹੈ, ਗੱਡੀ ਨਾ ਹੋਵੇ ਸੀਜ਼ਨ 'ਚ ਅਵੇਲੇਬਲ, ਨਵੀਂ ਵੀ ਕਢਾ ਕੇ ਦੇ ਦਿੰਦੇ ਆਪਾਂ ਉਹਦੇ 'ਚ। ਜਿਹੜਾ ਬੰਦਾ ਕਹਿੰਦਾ ਹੀ ਆ ਵੀ ਗੱਡੀ ਹੀ ਤੁਹਾਡੇ ਤੋਂ ਲੈਣੀ ਹੈ।
ਸੋ ਐਨ ਆਰ I ਭਰਾਵਾਂ ਨੂੰ ਸਾਡੇ ਨਾਲ ਜੁੜੇ ਸਾਡੇ ਮਾਧਿਅਮ ਰਾਹੀਂ ਜਿਹੜੀ ਅਪੀਲ ਕਰਦੇ ਹਾਂ ਕਿ ਇਹ ਮਨਿੰਦਰ ਲਦਾਲ ਵੀਰ ਉਹ ਨੌਜਵਾਨ ਹੈ ਜਿਹਨੇ ਦੇਸ਼ ਦੀਆਂ ਸਰਹੱਦਾਂ ਤੇ ਲੰਮਾ ਸਮਾਂ ਰਾਖੀ ਕੀਤੀ। ਆਪਾਂ ਸੁੱਤੇ ਹੁੰਦੇ ਹਾਂ, ਇਹ ਜਾ ਕੇ ਦਿਨ ਰਾਤ ਪਹਾੜੀਆਂ ਤੇ ਬਾਰਡਰਾਂ ਤੇ ਡਿਊਟੀ ਕਰਦੇ ਰਹੇ। ਤੇ ਉਹ ਮਨਿੰਦਰ ਹੈ ਜਿਹਨੇ ਫੌਜ ਤੋਂ ਰਿਟਾਇਰ ਹੋਣ ਤੋਂ ਬਾਅਦ ਹਰਿਆਣਾ ਪੁਲਿਸ ਜੁਆਇਨ ਕੀਤੀ ਸੀ, ਪਰ ਉਸ ਹਰਿਆਣਾ ਪੁਲਿਸ ਦੀ ਨੌਕਰੀ ਨੂੰ ਉਸ ਸਮੇਂ ਠੁੱਡਾ ਮਾਰਿਆ ਜਦੋਂ ਭਾਜਪਾ ਨੇ ਸਾਡੇ ਦੇਸ਼ ਦੇ ਕਿਸਾਨਾਂ ਤੇ ਅੱਤਿਆਚਾਰ ਕੀਤਾ ਸੀਗਾ। ਇਹ ਉਹ ਮਨਿੰਦਰ ਹੈ ਜਿਹੜਾ ਲਗਾਤਾਰ ਸਮਾਜ ਸੇਵਾ ਦੇ ਵਿੱਚ ਜੁਟਿਆ ਹੋਇਆ ਹੈ। ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਚੰਗਾ ਸਵੱਛ ਪਾਣੀ ਪੀਣ ਲਈ ਜਿਹੜਾ ਉੱਥੇ ਆਰਓ ਦਾ ਪ੍ਰਬੰਧ ਕੀਤਾ, ਟੈਂਕਰਾਂ ਰਾਹੀਂ ਕਿਸਾਨ ਭਰਾਵਾਂ ਦੀ ਸੇਵਾ ਕਰਦੇ ਰਹੇ। ਸੋ ਐਨ ਆਰ I ਭਰਾਵਾਂ ਨੂੰ ਅਪੀਲ ਥੋੜ੍ਹੀ ਜਿਹੀ ਸਾਡੇ ਵੱਲੋਂ ਹੈ ਕਿ ਇੱਕ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਗੱਡੀਆਂ ਲੈਣੀਆਂ ਨੇ, ਆਪ ਆ ਕੇ ਗੱਡੀ ਖਰੀਦਣ ਦੀ ਲੋੜ ਨਹੀਂ ਜਾਂ ਰਿਸ਼ਤੇਦਾਰਾਂ ਤੋਂ ਮੰਗਣ ਦੀ ਲੋੜ ਨਹੀਂ ਹੈਗੀ, ਤੇ ਗੱਡੀ ਤੁਸੀਂ ਸੈਲਫ ਡਰਾਈਵ ਲਈ ਕਿਰਾਏ ਤੇ ਲੈਣੀ ਹੈ ਤਾਂ ਇਸ ਵੀਰ ਨੂੰ ਸੇਵਾ ਦਾ ਮੌਕਾ ਜਿਹੜਾ ਜ਼ਰੂਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਵੇਗਾ। ਮੈਂ ਤੁਹਾਡਾ ਭਰਾ ਜਤਿੰਦਰ ਸਿੰਘ ਝਲੂਰ, ਧੰਨਵਾਦ ਜੀ। Okay brother.